ਹੁੰਦਾ ਵਾ ਚਾਰ ਤਰੀਕਿਆਂ ਨਾਲ। ਇਸ ਤਰ੍ਹਾਂ ਗੁਰਬਾਣੀ ਵੀ ਕਹਿੰਦੀ ਆ, ਇਸ ਤਰ੍ਹਾਂ ਗ੍ਰੰਥ ਵੀ ਕਹਿੰਦੇ ਆ, ਸਾਰੇ ਹੀ ਮੰਨਦੇ ਆ। ਚਾਰ ਤਰੀਕਿਆਂ ਨਾਲ ਜਨਮ ਹੁੰਦਾ ਹੈ: ਅੰਡਜ, ਜੇਰਜ, ਸੇਤਜ, ਉਤਭੁਜ। ਆ ਜਿੰਨਾ ਵੀ ਦੁਨੀਆ ਲੋਕ ਪਰਲੋਕ ਅਸੀਂ ਵੇਖ ਰਹੇ ਆ, ਚਾਰ ਤਰੀਕਿਆਂ ਨਾਲ ਹੀ ਜੰਮਦੇ ਮਰਦੇ ਨੇ ਸਾਰੇ। ਸਭ ਤੋਂ ਪਹਿਲਾਂ ਅੰਡਜ, ਆਂਡੇ ਤੋਂ ਪੈਦਾ ਹੋਣ ਵਾਲੇ ਤਕਰੀਬਨ ਸਾਰੇ ਹੀ ਜੀ। ਜਿਹੜੇ ਆਂਡੇ ਤੋਂ ਪਹਿਲਾਂ ਆਂਡਾ ਆਉਂਦਾ ਫੇਰ ਜੀ ਆਉਂਦਾ, ਉਹ ਸਾਰੇ ਅੰਡਜ। ਦੂਜੀ ਖਾਣੀ ਹੈ ਜੇਰਜ, ਜੇਰ ਤੋਂ ਪੈਦਾ ਹੋਣ ਵਾਲੇ ਜੀਵ। ਮਨੁੱਖ ਦਾ ਜਨਮ ਵੀ ਜੇਰ ਨਾਲ ਹੀ ਹੁੰਦਾ ਹੈ। ਜਦੋਂ ਬੰਦੇ ਦਾ ਜਨਮ ਹੁੰਦਾ ਹੈ, ਜੀਵ ਦਾ ਜਨਮ ਹੁੰਦਾ ਹੈ, ਪਸ਼ੂ ਦਾ ਜਨਮ ਹੁੰਦਾ ਹੈ, ਇਹ ਜੇਰ ਨਾਲ ਹੀ ਹੁੰਦਾ ਹੈ। ਜਿੰਨੀ ਵੀ ਖਾਣੀ ਜੇਰ ਨਾਲ ਜਨਮ ਲੈਣ ਲਈ ਸਾਰੇ। ਤੀਸਰਾ ਹੈ ਸੇਤਜ। ਇਹ ਸੇਤਜ ਦਾ ਅਰਥ ਵਾ ਮੁੜਕਾ, ਪਸੀਨਾ। ਇਹ ਪੰਛੀਆਂ ਨੂੰ ਵੀ ਆਊਗਾ, ਜਾਨਵਰਾਂ ਨੂੰ ਵੀ ਆਊਗਾ, ਮਨੁੱਖ ਨੂੰ ਵੀ। ਉਹ ਜਿਹੜੀਆਂ ਦੋ ਖਾਣੀਆਂ ਨੇ, ਦੋਵਾਂ ਨੂੰ ਹੀ ਪਸੀਨਾ ਆਵੇਗਾ। ਤੇ ਪਸੀਨੇ ਤੋਂ ਪੈਦਾ ਹੋਣ ਵਾਲੇ ਜੀਵ ਜੰਤ। ਹੁਣ ਸਾਇੰਸ ਉਹਨਾਂ ਨੂੰ ਕੀਟਾਣੂ ਕਹਿੰਦੀ ਆ, ਆਪਾਂ ਜੀ ਕਹਿੰਦੇ ਆ, ਹੈ ਤਾਂ ਪ੍ਰਮਾਤਮਾ ਦੀ ਕੁਦਰਤ। ਪਸੀਨੇ ਤੋਂ ਪੈਦਾ ਹੋਣ ਵਾਲੇ ਤਕਰੀਬਨ ਸਾਰੇ, ਉਹਨਾਂ ਨੂੰ ਕਿਹਾ ਗਿਆ ਸੇਤਜ। ਤੇ ਚੌਥੇ ਨੰਬਰ ਤੇ ਹੈ ਜੀ ਉਤਭੁਜ। ਆ ਜਿੰਨੀ ਬਨਸਪਤੀ ਧਰਤੀ ਤੋਂ ਉੱਗ ਰਹੀ ਹੈ, ਜਿੰਨੀ ਵੀ ਬਨਸਪਤੀ, ਪੇੜ ਪੌਦੇ, ਫਲ ਫੁੱਲ, ਪੱਤੇ, ਬ੍ਰਿਕਸ਼, ਕੋਡੋ ਰੱਖ ਕੇ ਸਾਰਾ ਹੀ ਇਹ ਉਤਭੁਜ ਹੈ ਆ। ਐਵੇਂ ਚਾਰ ਤਰੀਕਿਆਂ ਨਾਲ ਜਿਹੜੀ ਆ ਇਹ ਸ੍ਰਿਸ਼ਟੀ ਚੱਲਦੀ ਆ। ਅੰਡਜ, ਜੇਰਜ, ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ।